ਦੋਸਤੋ, ਕੀ ਹਾਲ ਚਾਲ? ਆਪਾਂ ਬਸ ਨਮਾਜ਼ ਪੜ੍ਹ ਲਈਏ, ਨਮਾਜ਼ ਪੜ੍ਹ ਕੇ ਸਿੱਧਾ ਚੱਲਦੇ ਆ ਮੇਲੇ 'ਚ ਤੁਰ ਕੇ, ਨਾ ਸਾਈਕਲ ਬਾਈਕ ਹੈ ਨੀ ਗੀ। ਤੇ ਮਿਲਦੇ ਆ, ਤੁਰਦੇ ਜਾਵਾਂਗੇ ਉੱਥੇ ਤੱਕ। ਮੇਲਾ ਰਾਜਪੁਰਾ ਕਲੋਨੀ ਲੱਗਿਆ ਹੋਇਆ, ਦੇਖਦੇ ਆ ਉੱਥੇ।
ਲਓ ਜੀ, ਪਹੁੰਚ ਚੁੱਕੇ ਹਾਂ ਮੇਲੇ ਦੇ ਕੋਲ ਤੇ ਬਾਹਰ ਦੀ ਐਂਟਰੈਂਸ ਤੁਹਾਨੂੰ ਦਿਖਾ ਦਈਏ। ਮੈਂਨੇ ਕਿਹਾ ਥੋੜਾ ਜਿਹਾ ਅੱਗੇ ਤੁਰਦੇ ਹਾਂ, ਉਹ ਸਾਹਮਣੇ ਟਿਕਟ ਹੈ, ਟਿਕਟ ਕਾਊਂਟਰ ਤੇ ਜਾਂਦੇ ਹਾਂ। ਲਓ ਜੀ, ਟਿਕਟ ਮਿਲੀ ਹੈ, ਟਿਕਟ ਸੀਗੀ 30 ਰੁਪਏ ਦੀ। ਚਲੋ ਜੀ, ਐਂਟਰੀ ਕਰਦੇ ਹਾਂ, ਦੇਖਦੇ ਹਾਂ ਅੰਦਰ ਕੀ ਕੁਛ ਹੈ। ਲਓ ਜੀ, ਅੱਗੇ ਵਧਦੇ ਹੋਏ ਫਿਰ ਐਂਟਰੀ ਦੇ। ਲਓ, ਮੈਡਮ ਨੂੰ ਫੜਾਈ ਸੀਗੀ ਟਿਕਟ। ਇਹ ਤਾਂ ਬਾਈ ਜੀ ਬ੍ਰਿਜ ਬਣਾਇਆ ਹੋਇਆ ਬਹੁਤ ਵੱਡਾ ਹੈ, ਲੱਗ ਰਿਹਾ ਜਿਵੇਂ ਦੁਬਈ ਦਾ ਬ੍ਰਿਜ ਹੁੰਦਾ। ਆਪਣੇ ਪਟਿਆਲੇ ਦੇ ਅੰਦਰ ਹੀ ਲਿਆ ਛੱਡਿਆ ਇਹਨਾਂ ਨੇ, ਤਾਂ ਛੋਟਾ ਦੁਬਈ ਬਣਾਤਾ। ਉਹ ਸਾਹਮਣੇ ਬੁਰਜ ਖਲੀਫਾ ਵੀ ਲਿਆਇਆ ਹੋਇਆ, ਕਿਆ ਬਾਤ ਆ। ਚੈੱਕ ਕਰੋ ਭਾਜੀ, ਸਾਹਮਣੇ ਨੀਲੇ ਜਿਹੇ ਬੁਰਜ ਖਲੀਫਾ। ਇਹ ਕਿਹੜਾ ਪੁੱਲ ਹੈ, ਪਤਾ ਨਹੀਂ ਲੱਗਿਆ ਯਾਰ। ਬੰਬੇ ਦਾ ਪੁੱਲ ਹੈ ਬਸ, ਬੰਬੇ ਦੇ ਪੁੱਲ ਨੂੰ ਲਿਆਤਾ ਹੈ ਪਟਿਆਲੇ 'ਚ ਗੱਲਬਾਤ। ਚਲੋ ਜੀ, ਦੇਖਦੇ ਹਾਂ, ਅੱਗੇ ਵਧਦੇ ਹਾਂ ਫਿਰ ਥੋੜਾ ਜਿਹਾ ਹੋਰ। ਵੀਡੀਓ ਨੂੰ ਥੋੜੀ ਤੇਜ਼ ਕਰ ਦਿੰਦੇ ਹਾਂ ਆਪਾਂ। ਜ਼ੂਮ ਜ਼ੂਮ। ਸਫ਼ਰ ਬਹੁਤ ਲੰਬਾ ਸੀ, ਮੈਂਨੇ ਕਿਹਾ ਫਰਾਟੇ ਦੀ ਪੱਖੇ ਦੀ ਹਵਾ ਲੈ ਲਈ, ਆਹਾ ਹਾ, ਠੰਡੀ ਠੰਡੀ ਹਵਾ। ਚਲੋ ਜੀ।
ਪਿੱਛੇ ਆ ਗਿਆ ਦੁਬਈ, ਕਹਿੰਦੇ ਛੋਟਾ ਦੁਬਈ ਪਟਿਆਲੇ 'ਚ ਹੀ ਲਿਆਤਾ ਇਹਨਾਂ ਨੇ। ਕਿਹੜਾ ਟਾਵਰ ਹੈ, ਚੈੱਕ ਕਰੋ ਭਾਜੀ, ਬੁਰਜ ਖਲੀਫਾ ਦਾ ਟਾਵਰ ਤਾਂ ਲੱਗ ਨਹੀਂ ਰਿਹਾ। ਬਾਕੀ ਤੁਹਾਨੂੰ ਸਟੇਟ ਤੋਂ ਦੂਜੇ ਪਾਸੋਂ ਦਿਖਾ।
ਉਹ ਵਾਕਈ ਜਨਾਬ, ਇਹ ਤਾਂ ਦੁਬਈ ਦੇ ਬੁਰਜ ਖਲੀਫੇ ਨਾਲੋਂ ਵੀ ਉੱਚਾ ਬੁਰਜ ਖਲੀਫਾ ਲੱਗ ਰਿਹਾ। ਇਹ ਤਾਂ ਬੁਰਜ ਖਲੀਫਾ, ਬੁਰਜ ਲੱਗ ਰਿਹਾ, ਬੁਰਜ ਖਲੀਫਾ। ਚਲੋ ਜੀ, ਲੈ ਕੇ ਚੱਲਦੇ ਹਾਂ ਅੱਗੇ ਝੂਟਿਆਂ ਕੰਨੀ। ਆਹ ਪਾਣੀ ਭਰਿਆ ਜਾ ਰਿਹਾ ਸਵਿਮਿੰਗ ਪੂਲ ਦੇ ਅੰਦਰ ਬੱਚਿਆਂ ਲਈ, ਬੱਚਿਆਂ ਦਾ ਛੋਟਾ ਜਿਹਾ ਸਵਿਮਿੰਗ ਪੂਲ। ਇੰਨੇ ਕੁ ਪਾਣੀ ਨਾਲ ਕੁਝ ਨਹੀਂ ਹੋਣਾ। ਓਏ ਜਹਾਜ਼ ਆ ਗਏ ਜਵਾਕਾਂ ਦੇ, ਲਓ ਜੀ, ਬਿਠਾਓ ਜਵਾਕਾਂ ਨੂੰ ਜਹਾਜ਼ 'ਚ, ਇੱਕ ਕੈਨੇਡਾ ਇੱਕ ਆਸਟ੍ਰੇਲੀਆ 'ਚ ਪਹੁੰਚਾਓ, ਜਿੰਨੇ ਬੱਚੇ ਬਾਹਰ ਭੇਜਣੇ ਇਸ 'ਚ।
ਲਓ ਜੀ।
ਲਓ ਜੀ, ਸਾਵਣ ਦੇ ਮੌਸਮ ਦੇ ਵਿੱਚ ਡੱਡੂ ਵੀ ਬਾਹਰ ਨਿਕਲ ਗਏ ਆ। ਡੱਡੂਆਂ ਦੇ ਰੰਗ ਦੇਖੋ, ਲਾਲ, ਪੀਲਾ, ਹਰਾ, ਨੀਲਾ। ਲਓ ਜੀ, ਇੱਥੇ ਸੈਲਫੀ ਵਾਲੇ ਸੈਲਫੀਆਂ ਕਰਾ ਰਹੇ ਸੀ। ਸਾਹਮਣੇ ਭੂਤ ਬੰਗਲਾ, ਭੂਤ ਬੰਗਲੇ ਦੇ ਅੰਦਰ ਨਹੀਂ ਜਾਵਾਂਗੇ। ਇਹ ਝੰਡੂਲ ਚੱਲ ਰਿਹਾ ਜੀ, ਝੰਡੂਲ ਦੇ ਨਾਲ ਹੈਗੀ ਕਿਸ਼ਤੀ, ਕਿਸ਼ਤੀ ਵਾਲੇ ਰੁਕੀ ਵੀ ਹੈ, ਤੁਹਾਨੂੰ ਜਲਦੀ ਚੱਲਦੇ ਸਾਰ। ਲਓ ਜੀ, ਇਹ ਹੈਗਾ ਡਰੈਗਨ ਝੂਟਾ। ਡਰੈਗਨ ਝੂਟੇ ਦੇ ਅੰਦਰ ਨਜ਼ਾਰੇ ਲੈਂਦੇ ਹੋਏ ਲੋਕੀ ਤੇ ਬੱਚਿਆਂ ਨਾਲ ਮੌਜ ਮਸਤੀਆਂ ਕਰਦੇ ਹੋਏ ਤੇ ਆਪਣੇ ਫਨ ਕਰਦੇ ਹੋਏ ਤੇ ਆਪਾਂ ਵਧਦੇ ਆਏ ਹੈਗੇ। ਡੀਜੇ ਹੀ ਚੱਲ ਰਹੇ ਸੀਗੇ ਇੱਥੇ ਸੀਗੇ। ਮੇਲਾ ਥੋੜਾ ਠੰਡਾ ਜਿਹਾ ਹੀ ਲੱਗ ਰਿਹਾ ਸੀਗਾ, ਕੰਮਕਾਰ ਮੈਨੂੰ ਇੱਧਰ ਘੱਟ ਹੀ ਲੱਗਿਆ, ਕੁਝ ਹੈ ਨਹੀਂ ਸੀਗਾ ਵੈਸੇ। ਤੇ ਲਓ ਜੀ, ਝੰਡੂਲ ਦੇਖੋ ਫਿਰ ਤੁਸੀਂ, ਵਾਈਡ ਐਂਗਲ ਤੋਂ ਸ਼ਾਟ ਲਿਆ ਸੀਗਾ, ਮੈਂਨੇ ਕਿਹਾ ਲੈ ਲਈਏ। ਬੱਚਿਆਂ ਨੂੰ ਗੱਡੀਆਂ ਦੇ ਅੰਦਰ ਬਿਠਾਓ, ਦੋ ਤਾਂ ਇੱਕ ਬੱਚਾ ਹੀ ਬੈਠਾ ਪੂਰੇ ਗੱਡੀ ਅੰਦਰ। ਮਹਿੰਦਰਾ ਦੀ ਗੱਡੀ ਲੱਗ ਰਹੀ ਹੈ ਵੀਰੇ, ਥਾਰ ਆਈ ਹੈ ਨਾ ਜਿਹੜੀ ਨਵੀਂ, ਉਹੀ ਆ ਲੱਗ ਰਿਹਾ। ਕਿਸ਼ਤੀ ਵੀ ਚੱਲਣ ਵਾਲੀ ਆ ਇਹ। ਇਹ ਚੱਲੀ, ਚੱਲੀ, ਚੱਲੀ ਨਹੀਂ, ਇਹ ਸੀਗੀ ਗੇਮ। ਇਹ ਪੂਰੇ ਐਂਗਲ ਦੇ ਅੰਦਰ ਵੀਰੇ ਬਿਨਾਂ ਟੱਚ ਕਰਕੇ ਲੈ ਜਾਣਾ। ਗਿਫਟ ਗੁਫਟ ਸੀਗੇ। ਇਹ ਇੱਧਰ ਸ਼ੋਪਿੰਗ ਦਾ ਸਮਾਨ ਜਿੰਨਾ ਲੇਡੀਜ਼ ਦਾ ਜੀ, ਜਿਵੇਂ ਕਿ ਪਰਸ, ਚੁੰਨੀ, ਹੇਅਰ ਰੈਕ ਬੈਂਡ। ਲਓ ਜੀ, ਕਿਸ਼ਤੀ ਚੱਲ ਗਈ ਸੀ, ਮੈਂਨੇ ਚਲੋ ਵੀਡੀਓ ਬਣਾ ਲਈਏ ਕਿਸ਼ਤੀ ਦੀ। ਤੇ ਉਸ ਤੋਂ ਬਾਅਦ ਕਿਸ਼ਤੀ ਚੱਲਦੀ ਚੱਲਦੀ ਪਹੁੰਚ ਗਈ ਸੀਗੀ ਸਮੁੰਦਰ ਦੇ ਅੰਦਰ, ਹਵਾ 'ਚ ਹੀ ਹੋ ਗਈ ਸੀਗੀ। ਬੁਕਿੰਗ ਸੀਗੀ ਜੀ, 50-60 ਰੁਪਏ ਟਿਕਟ ਸੀਗੀ।
ਤੇ ਮੈਨੇ ਕਿਹਾ ਚਲੋ ਦਿਖਾ ਦਈਏ ਤੁਹਾਨੂੰ ਕਿਸ਼ਤੀ ਚੱਲਦੀ ਵੀ, ਕਿਤੇ ਗੁੱਸਾ ਕਰ ਦੂਗੀ, ਕੁਛ ਦਿਖਾਈ ਨਹੀਂ। ਲੋ ਜੀ, ਫੇਰ ਆ ਗਿਆ ਲੇਡੀਜ਼ ਦਾ ਸਮਾਨ। ਲੇਡੀਜ਼ ਦੇ ਸਮਾਨ ਦੀ ਬਹੁਤ ਸੇਲ ਲੱਗੀ ਵੀ ਸੀਗੀ। ਇਹ ਹੈ ਜੀ ਝੂਟੇ ਚੱਲ ਰਹੇ, ਪਤਾ ਨਹੀਂ ਕਿਹੜਾ ਝੂਟਾ ਸੀ, ਮੈਂ ਦੇਖਿਆ ਨਹੀਂ ਗਾ, ਇਹ ਬਸ ਦੇਖਿਆ ਹੀ ਹੈ, ਸੌਰੀ, ਨਾਮ ਮੈਨੂੰ ਪਤਾ ਨਹੀਂ ਸੀਗਾ ਝੂਟੇ ਦਾ। ਮੈਨੇ ਤੁਹਾਨੂੰ ਸਾਰੇ ਝੂਟੇ ਦਿਖਾ ਦਿੰਨੇ ਆ, ਪਰ ਝੂਟਿਆਂ ਦਾ ਹੁਣ ਮੈਨੂੰ ਨਾਮ ਨੂਮ ਦਾ ਜ਼ਿਆਦਾ ਪਤਾ ਨਹੀਂ। ਇੱਥੇ ਬੱਚੇ ਖੇਡ ਰਹੇ ਸੀਗੇ, ਜੰਪਿੰਗ ਜੈਕ ਝੂਟੇ ਦਾ ਨਾਮ ਸੀਗਾ, ਮੈਂ ਪੁੱਛ ਲਿਆ ਸੀ। ਮੈਨੇ ਇੱਕ ਅੱਧਾ ਤਾਂ ਪੁੱਛ ਹੀ ਲਈਏ ਤੇ ਨੌਲੇਜ ਦੇਣੀ ਜ਼ਰੂਰੀ ਹੈ। ਬੇਲਪੂਰੀ ਖਾਓ ਗਰਮਾ ਗਰਮ, ਠੰਡੀ ਵੀ ਹੈ ਬੇਲਪੂਰੀ, ਖੱਟਾਈ ਤੁਹਾਡੀ ਮਰਜ਼ੀ, ਜਿੰਨਾ ਮਰਜ਼ੀ ਖੱਟਾ ਮਿੱਠਾ ਕਰੋ। ਤੇ ਆ ਗਏ ਸੀ ਡਰੈਗਨ ਝੂਟੇ ਦੇ ਕੋਲ, ਡਰੈਗਨ ਝੂਟਾ ਚੱਲਦਾ ਪਿਆ ਸੀਗਾ। ਤੇ ਅਸੀਂ ਇਹ ਥੋੜਾ ਜਿਹਾ ਅੱਗੇ ਵਧਦੇ ਹੋਏ ਨੈਕਸਾ ਦੀਆਂ ਗੱਡੀਆਂ ਆ ਗਈਆਂ, ਮਹਿੰਦਰਾ ਦੀ ਨਵੀਂ ਥਾਰ ਤੇ ਨਾਲ ਹੀ ਬੱਤਖਾਂ ਦਾ ਘਰ, ਬੱਤਖ ਤੇ ਮੁਰਗਿਆਂ ਦੇ ਵਿਚਕਾਰ ਤੋਂ ਅੱਗੇ ਲੰਘਦੇ ਸਾਰ ਰੁਕਿਆ ਹੋਇਆ ਝੂਟਾ ਤੇ ਸਾਹਮਣੇ ਸੀਗਾ ਫੇਰ ਇੱਕ ਬੱਚਿਆਂ ਦਾ ਪੂਲ, ਜਿਹੜਾ ਵਿਆਹ ਤੇ ਜ਼ਿਆਦਾ ਲੱਗਿਆ ਹੁੰਦਾ। ਤੇ ਮੈਨੇ ਕਿਹਾ ਜੇ ਕੋਈ ਖਾਣ ਪੀਣ ਦੀ ਚੀਜ਼ ਤਾਂ ਦਿਖਾ ਦਈਏ। ਇੱਥੇ ਸੀਗੇ ਲੱਛੇ, ਲੈਮਨ ਸੋਡਾ 20 ਰੁਪਏ, ਪੂਰੀ ਗੈਸ 20%, ਤੇ ਸਾਊਥ ਦਾ ਡੋਸਾ ਦੇ ਨਾਲ ਟਿੱਕੀ, ਟਿੱਕੀ ਦੇ ਨਾਲ ਨੂਡਲ, ਨੂਡਲ ਦੇ ਨਾਲ ਮਟਕੇ ਵਾਲਾ ਕੁੱਲੜ ਪੀਜ਼ਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੁੱਲੜ ਪੀਜ਼ਾ ਲੰਘ ਚੁੱਕਿਆ ਤੇ ਉੱਥੇ ਆ ਗਿਆ। ਇਹ ਸੀਗਾ ਪੋਟੈਟੋ ਟਵਿਸਟਰ, ਪਾਨ ਦੀ ਦੁਕਾਨ, ਫਾਇਰ ਪਾਨ ਬੱਚੇ ਦੇ ਮੂੰਹ ਦੇ ਵਿੱਚ ਜਾ ਰਿਹਾ ਸੀ। ਲੋ ਮੈਨੇ ਕਿਹਾ ਵੀਡੀਓ ਬਣਾ ਦਈਏ ਤੇ ਫਿਰ ਇੱਕ ਵਾਰ ਕੋਲ ਦੀ ਦਿਖਾ ਦਈਏ ਬੱਚਿਆਂ ਦਾ ਝੂਟੇ। ਝੂਟੇ ਦੀ ਟਿਕਟ ਵੈਸੇ 50-100 ਰੁਪਏ ਸੀਗੇ ਤੇ ਪਾਨ ਸੈਂਟਰ ਦਾ ਮੈਨੇ ਕਿਹਾ ਚਲੋ ਪਾਨ ਟਰਾਈ ਕਰ ਲਈਏ ਤੇ ਦੂਰੋਂ ਦਿਖਾਤੇ। ਹੁਣ ਆਪਾਂ ਆਹ ਦੋਨੋਂ ਸਟੇਜਾਂ ਚੱਲ ਰਹੀਆਂ, ਝੂਟੇ ਲਓ ਜਾ ਕੇ। ਝੂਟਿਆਂ ਦਾ ਮਾਹੌਲ ਥੋੜਾ ਠੰਡਾ ਜਿਹਾ ਹੀ ਸੀਗਾ ਤੇ ਸਾਰਾ ਤੁਹਾਨੂੰ ਕਵਰ ਕਰਤਾ ਹੈ। ਰਾਜਪੁਰਾ ਚੁੰਗੀ ਦੇ ਪੁਰਾਣੇ ਪੁਰਾਣੇ ਬੱਸ ਸਟੈਂਡ ਦੇ ਕੋਲ ਲੱਗਿਆ ਹੋਇਆ ਇਹ, ਜਾ ਕੇ ਤੁਸੀਂ ਆਪਣੀ ਫੈਮਿਲੀ ਨਾਲ ਇੰਜੋਏ ਕਰੋ। ਤੇ ਜ਼ਿਆਦਾ ਇੰਨੀ ਭੀੜ ਭਾੜ ਤਾਂ ਹੈ ਨਹੀਂ ਕਿ ਤੁਸੀਂ ਆਪਣਾ ਆਰਾਮ ਨਾਲ ਘੁੰਮ ਸਕਦੇ ਹੋ। ਤੇ ਹੁਣ ਇਸ ਤੋਂ ਬਾਅਦ ਆਪਾਂ ਨੇ ਦਿਖਾਣਾ ਤੁਹਾਨੂੰ, ਇੰਨੀ ਕੀ ਪਬਲਿਕ ਸੀਗੀ, ਮੈਨੇ ਕਿਹਾ ਪਬਲਿਕ ਵੀ ਦਿਖਾ ਦਈਏ, ਇੰਨੀ ਖਾਸ ਪਬਲਿਕ ਸੀਗੀ ਨਹੀਂ। ਪਤਾ ਨਹੀਂ ਯਾਰ, ਤੀਜੇ ਚੌਥੇ ਦਿਨ ਤਾਂ ਮੇਲਾ ਲੱਗ ਜਾਂਦਾ। ਅਗਲਾ ਮੇਲਾ ਲੱਗੇ ਨਾ 5-6 ਸਾਲ ਬਾਅਦ ਜਾਂ 5 ਮਹੀਨੇ ਬਾਅਦ, ਸਾਲ ਸਾਲ ਕੇ ਬਾਅਦ, ਫੇਰ ਤਾਂ ਫਾਇਦਾ ਵੀ ਹੁੰਦਾ ਗਾ ਘੁੰਮਦਾ। ਲਓ ਜੀ, ਫਿਰ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਦੇ ਅੰਦਰ। ਚੱਲਦੇ ਹਾਂ ਹੁਣ ਘਰ ਦੇ ਕੋਲ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਦੱਸਿਓ ਕਿਵੇਂ ਲੱਗੇ ਝੂਟੇ ਜਾ ਕੇ ਉੱਥੇ ਕਮੈਂਟ ਕਰਕੇ। ਲਓ ਜੀ, ਹਾਵੜਾ ਬ੍ਰਿਜ ਤੋਂ ਬਾਹਰ ਨਿਕਲਦੇ ਹੋਏ ਘਰ ਦੀ ਓਰ ਤੇ ਜਾਂਦੇ ਹੋਏ ਤੁਹਾਨੂੰ ਇੱਕ ਵਾਰ ਫੇਰ ਲਛਮਣ ਝੂਟਾ ਤੇ।